ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ ਹਮਰੇ ਕਰੋ ਹਾਥ ਦੇ ਰੱਛਾ पूरण होए चित्त की शा तब चरणन मन रहे हमारा अपना जान करो प्रितपारा हमरे दुष्ट सबे तुम काव हो आप हाथ दे मोहे बचाव हो सुखी बसै मोरो परिवार ਸੇਵਕ ਸਿੱਖ ਸਬੈ ਕਰਤਾਰਾ ਮੋਰ ਸ਼ਾਨ ਜਿ ਕਰਦੇ ਕਰਿਆ ਸਭ ਬੈਰਨ ਕੋ ਆਜ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮ ਹੈ ਸ਼ਾਡ ਕੋਈ ਅਵਰਨਾ ਤਿਆੰ ਜੋ ਬਰ ਚਾਹੂੰ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਅ ਹੈ ਚੁੰਚੁੰਨ ਸਤਰ ਹਮਾਰੇ ਮਾਰਿਅ ਹੈ ਆਪ ਹਾਥ ਦੇ ਮੁਝੇ ਉਬਰਿਆ ਮਰਨ ਕਾਲ ਕਾ ਤਰਾਸਨ ਵਰਿਆ ਕੂ ਜੋ ਸਦਾ ਹਮਾਰੇ ਪੱਛਾ ਸ੍ਰੀ ਅ ਤੁਝ ਕਰੇ ਹੋ ਰਛਾ ਰਾਖ ਲੇ ਹੋ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਰੇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤਰ ਦਸ ਕੰਤਾ काल पाए ब्रह्मा बपतरा काल पाए शिव जो अबतरा काल पाए कर विष्णु प्रकासा सकल काल का किया तमासा जम काल जोगी शिव कीओ वेदराज ब्रह्मा जुथियो ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵਦਤ ਜਸਨ ਉਪਜਾਇਓ ਆਦਿ ਅੰਤ ਇੱਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸਿਵ ਕੁਨ ਕੋ ਸਿਵ ਗੁਨ ਸੁਖ ਦਿਓ ਸਤਰਨ ਕੋ ਪਲ ਮੋ ਬਦਕਿਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਕੁੰਚਰ ਅਸਥੁਲਾ ਸਭ ਪਰ ਕਿਰਪਾ ਦੁਸਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟਪਟ ਕੀ ਜਾਨੈ ਜਬ ਉਦਕਰਖ ਕਰਾ ਕਰਤਾਰਾ ਪਰਜ ਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤੋ ਕਬਹ ਤੁਮ ਮੈ ਮਿਲਤ ਦੇ ਤਰ ਸਭ ਜੀਤੇ ਬਦਨ ਸ੍ਰਿਤ ਸਭ ਧਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਿਤ ਨਰਲਮ ਜਾਣਤ ਬੇਦ ਪੇਦਿਆਰੇ ਆਲਮ ਨਰੰਕਾਰ ਨਿਰਭਕਾਰ ਨਿਰਲੰਭ ਆਦੀ ਅਨੀਲੇ ਅਨਾਦੀ ਅਸੰਭ ਤਾਂ ਕਾ ਮੂੜਿ ਉਚਾਰਿਤ ਪੇਦਾ ਜਾਂ ਕੋ ਪੇਵ ਨ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਪੇਦ ਨਾ ਜਾਣਤ ਮਹਾਦੇਵ ਕੋ ਕੈਤ ਸਦਾ ਸ਼ਿਵ ਨਰੰਕਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਪਿੰਨ ਪਿੰਨ ਤੋ ਹੈ ਤੇਤੀ tumra lakh na jae pasara ki bid saja pratham sansara ek roop anup sarupa rank payo raab kahi poopa and j jird jise tij kini utpuj khan bahor rachidini ਕਹਉ ਫੂਲ ਰਾਜਾ ਹਵੇ ਬੈਠਾ ਕਉ ਸਿੰਮ ਟਪਿਓ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਏ ਚੰਪਵ ਆਦ ਜੁਗਾਦ ਸਰੂਪ ਸਜੰਪਵ ਅਬਰਸ਼ਾ ਮੇਰੀ ਤੁਮ ਕਰੋ ਸਕਿਓ ਬਾਰਿਆ ਸਿੱਖ ਸੰਗਰੋ ਦੁਸਤ ਜਿਤੇ ਉਠਵੇ ਤੇ ਉਠ ਪਤ ਆ ਸਕਲ ਨਮਲੇਸ਼ ਕਰੋ ਰਨ ਘਾਤਾ ਜੇ ਅਸਤਜ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖਤ ਹਵੇ ਮਰੇ ਪੁਰਖ ਜਵਨ ਪਗ ਭਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੈ ਕਾਲ ਨਿਕਟ ਨੈ ਐ ਹੈ ਰਸਾ ਹੋਏ ਤਾਹੇ ਸਭ ਕਲਾ ਦੁਸ਼ਟ ਅਰਿਸ਼ਟ ਤਰੈ ਤਤ ਕਾਲਾ ਕਿਰਪਾ ਦਿਸ਼ਟ ਤਨ ਜਾਏ ਨ ਹਰ ਹੋ ਤਾਂ ਕੈ ਤਾਪ ਤਨ ਕਮ ਹਰ ਹੋ ਰਿੱਧ ਸਿੱਧ ਕਰਮ ਸਭ ਹੋਈ दुष्ट सहा सब सके न कोई एक बार जिन तुम संभारा काल फासते ताहे उबारा जिन नर नाम ते हारो कहा दारि दिष्ट दुख ते रहा कड़ग के तुम शरण तिहारी ਆਪ ਹੱਥ ਦੈਲੇ ਹੋ ਉਬਾਰੀ ਸਰਬ ਠਾਰਮ ਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਖੜਗ ਕੇ ਤਮੈ ਸਰਨ ਤੇਹਾਰੀ ਆਪ ਹੱਥ ਦੈਲੇ ਹੋ ਉਬਾਰੀ ਸਰਬ ਠਾਰਮ ਹੋ ਸਹਾਈ ਦਿਸਤਿ ਦੁਖ ਤੇਲੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ